ਇੱਕ ਲੁਧਿਆਣੇ ਦੇ ਨੇੜੇ ਮਹਾਤਮਾ ਹੋਏ ਨੇ, ਉਹ ਆਪਣੇ ਖੇਤ ਵਿੱਚ ਹੀ ਰਹਿ। ਹੁਣ ਦੀ ਉਹ ਗੱਲ ਹੈ, ਕੱਲ੍ਹ ਪਰਸੋਂ, ਬਹੁਤਾ ਪੁਰਾਣਾ ਨਹੀਂ, ਮਹਾਰਾਜ ਵੇਲੇ ਦੀ ਹੈ। ਮਹਾਰਾਜ ਦੇ ਦੀਵਾਨ ਲੱਗਦੇ ਹੁੰਦੇ ਪਰੇ ਮਾਲਵੇ ਵੱਲ ਨੂੰ, ਉੱਥੇ ਦੀਵਾਨ ਲੱਗਿਆ ਹੋਇਆ ਸੀ ਮਹਾਰਾਜ ਜੀ ਦਾ। ਉਹ ਗੁਰਦਿਆਲ ਸਿੰਘ ਪ੍ਰਿੰਸੀਪਲ ਸਾਨੂੰ ਲੇਖ ਭੇਜਦਾ ਹੁੰਦਾ। ਮਹਾਰਾਜ ਕਹਿੰਦੇ ਐਂ ਕਰੀਏ, ਇੱਥੇ ਨੇੜੇ ਹੀ ਨਾ ਇੱਥੇ ਪਿੰਡ ਹੈ, ਉੱਥੇ ਸੰਤ ਕਿਰਪਾਲ ਸਿੰਘ ਨੇ, ਉਹਨਾਂ ਨੂੰ ਮਿਲ ਕੇ ਆਈ, ਇੱਥੇ ਰਹੀ ਰਾਤ ਅੱਜ। ਉਹ ਜਿਸ ਵਕਤ ਗਿਆ, ਉਹਨੇ ਬੜਾ ਆਦਰ ਸਤਿਕਾਰ ਕਰਿਆ ਵੀ ਮਹਾਰਾਜ ਦੇ ਦੀਵਾਨ ਨੇ, ਮੈਂ ਵੀ ਜਾਊਂਗਾ। ਖੇਤ ਵਿੱਚ ਝੌਂਪੜੀ ਪਾ ਕੇ ਰਹਿੰਦਾ ਸੀ, ਭਜਨ ਬੰਦਗੀ ਕਰਦਾ ਸੀ, ਬਹੁਤ ਨਾਮ ਜਪਦਾ। ਉਹ ਬਚਨ ਜਾ ਚੱਲਦੇ ਰਹੇ, ਕਹਿਣ ਲੱਗਿਆ ਇਹ ਪ੍ਰਿੰਸੀਪਲ, ਕਹਿੰਦਾ ਤੁਹਾਨੂੰ ਲਗਨ ਕਿੱਥੋਂ ਲੱਗੀ ਹੈ? ਕਹਿੰਦਾ ਲਗਨ ਮੈਨੂੰ ਕੁਦਰਤ ਨੇ ਲਾਈ ਹੈ। ਕਹਿੰਦੇ ਉਹ ਕਿਵੇਂ? ਕਹਿੰਦਾ ਮੈਂ ਫੌਜ ਵਿੱਚੋਂ ਰਿਜ਼ਰਵ ਆਇਆ ਸੀਗਾ, ਰਿਜ਼ਰਵ ਲਿਸਟ ਤੇ, ਜਾਂ ਜੀ ਕਰਦਾ ਫਿਰ ਉਹਨਾਂ ਨੂੰ ਮੰਗਾ ਲੈਂਦੇ, 3 ਮਹੀਨੇ ਜਾਣਾ ਪੈਂਦਾ ਸਾਲ ਪਿੱਛੋਂ। ਕਹਿੰਦਾ ਇੱਥੇ ਆ ਕੇ ਬਿਮਾਰ ਹੋ ਗਿਆ, ਚੜ੍ਹਾਈ ਕਰ ਗਿਆ। ਚੜ੍ਹਾਈ ਕਰਿਆ ਤਾਂ ਮੈਨੂੰ ਉਹਨਾਂ ਨੇ ਲੈ ਕੇ ਜਾਣਾ ਹੀ ਸੀ ਸ਼ਮਸ਼ਾਨ ਭੂਮੀ। ਉਧਰ ਜਦ ਮੈਂ ਗਿਆ ਤਾਂ ਮੈਨੂੰ ਉਹ ਕਹਿਣ ਲੱਗੇ ਵੀ ਇਹ ਨਹੀਂ ਹੈਗਾ, ਇਹ ਕਿਰਪਾਲ ਸਿੰਘ ਜੱਟ ਹੈ, ਕਿਰਪਾਲ ਸਿੰਘ ਤਰਖਾਣ ਲੈ ਕੇ ਆਉਣਾ ਰਾਮਗੜੀਆ। ਕਹਿੰਦਾ ਜਦ ਮੈਨੂੰ ਛੱਡਣ ਤੁਰੇ, ਮੈਂ ਕਿਹਾ ਮੈਂ ਹੁਣ ਜਿਉਂਦਾ ਹੋ ਜੂ? ਕਹਿੰਦੇ ਹਾਂ। ਕਹਿੰਦਾ ਮੈਨੂੰ ਇੱਥੇ ਨਰਕ ਸੁਰਗ ਕਹਿੰਦੇ ਹੁੰਦੇ ਨੇ, ਉਹ ਤਾਂ ਦਿਖਾ ਦਿਓ। ਕਹਿੰਦੇ ਤੇਰਾ ਸਰੀਰ ਜਲ ਗਿਆ, ਕੌਣ ਜ਼ਿੰਮੇਵਾਰ ਹੈ, ਕਾਹਦੇ ਵਿੱਚ ਤੈਨੂੰ ਫੇਰ ਪਾਵਾਂਗੇ ਅਸੀਂ? ਜਦ ਕਹਿੰਦਾ ਮੈਂ ਜਾ ਕੇ ਹੱਥ ਉੱਤ ਬੰਨੇ, ਕਹਿੰਦੇ ਉੱਤੇ ਦੀ ਦਿਖਾ ਦਿਓ। ਜਦ ਮੈਂ ਨਰਕਾਂ ਦੇ ਉੱਤੇ ਦੀ ਲੰਘਾਇਆ, ਮੈਨੂੰ ਆਵਾਜ਼ਾਂ ਆ ਰਹੀਆਂ ਨੇ, ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੈ ਤਨ। ਕਹਿੰਦਾ ਮੈਂ ਕਿਹਾ ਸੁਰਗ ਵੀ ਦਿਖਾ ਦਿਓ, ਕੰਬਦਾ ਮੈਂ ਦੇਖ ਕੇ ਵੀ ਆਹ ਹਾਲ ਹੁੰਦਾ ਇੱਥੇ ਆ ਕੇ। ਵਾਰ ਵਾਰ ਕਹਿਣ ਤੇ ਕਹਿੰਦੇ ਦੇਖੋ ਤਾਂ ਸਰੀਰ, ਕਹਿੰਦੇ ਅਜੇ ਤਾਂ ਲਿਆ ਰਹੇ ਨੇ ਵੀ ਇਹਨੂੰ ਛੇਤੀ ਕਰੀਏ। ਕਹਿੰਦਾ ਮੈਨੂੰ ਸਵਰਗ ਦੇ ਉੱਤੇ ਦੀ ਲੰਘਾਤਾ, ਜਿਵੇਂ ਹੈਲੀਕਾਪਟਰ ਲੰਘਦਾ, ਦੋਏ ਦੇਖ ਲਏ। ਇੱਥੇ ਆ ਕੇ ਮੈਂ ਚਿਤਾ ਤੇ ਰੱਖ ਦਿੱਤਾ ਗਿਆ ਸੀ, ਅੱਗ ਲਾਤੀ ਸੀ, ਅਜੇ ਲੱਗੀ ਹੋ ਸੀ, ਮੇਰੀ ਜਾਨ ਉਹਨਾਂ ਨੇ ਪਾਤੀ। ਮੈਂ ਤਗੜਾ ਸੀ, ਉਹ ਰੱਸੀ ਰੱਸੀ ਜੀ ਤੋੜ ਕੇ ਛਾਲ ਮਾਰੀ, ਮੈਂ ਲੱਕੜੀਆਂ ਛੱਟੀਆਂ ਜ਼ੋਰ ਨਾਲ, ਜਿਉਂਦਾ ਹੋ ਗਿਆ। ਮੈਂ ਬਹਿ ਗਿਆ ਚੁੱਪ ਕਰਕੇ।
ਇੱਧਰ ਹੋ ਗਿਆ ਵੀ ਜਿਉਂਦਾ ਹੋ ਗਿਆ, ਜਿਉਂਦਾ ਹੋ ਗਿਆ। ਕਹਿੰਦਾ ਮੈਂ ਤਾਂ ਹੋ ਗਿਆ ਜਿਉਂਦਾ, ਤੇ ਮੇਰੇ ਨਾਂ ਦਾ ਹੀ ਜਿਹੜਾ ਕਿਰਪਾਲ ਸਿੰਘ ਮਿਸਤਰੀ ਹੈ ਉਹਨੂੰ ਲੈਣ ਚਲੇ ਗਏ। ਕਹਿੰਦੇ ਉਹ ਤਾਂ ਇੱਥੇ ਲੱਕੜਾਂ ਪਾੜਦਾ ਸੀ। ਇੱਕ ਕਹਿਣ ਲੱਗਿਆ ਉਹ ਕਿੱਕਰ ਤੇ ਚੜ੍ਹਦਾ, ਉਹ ਕਾਰ ਨੇ ਕਿੱਕਰ ਤੇ ਚੜ੍ਹਾਤਾ, ਉੱਥੇ ਲੱਗਿਆ ਵੱਢਣ ਕਹੀ ਦਾ ਦਸਤਾ, ਕੁਹਾੜਾ ਚਲਾਇਆ, ਉਹ ਲੱਗਿਆ ਨਾ, ਗਰਦਨ ਪਰਲੇ ਥੱਲੇ ਮਾਰਿਆ ਕਾਲ ਨੇ। ਕਹਿੰਦਾ ਲੈ ਵੀ ਇਹ ਤਾਂ ਹੈਗਾ ਸਬੂਤ, ਮੈਨੂੰ ਛੱਡ ਗਏ ਤੇ ਉਹਨੂੰ ਲੈ ਗਏ। ਹੁਣ ਤੁਸੀਂ ਦੁਨੀਆਦਾਰ ਆ ਜਿਹੜੇ, ਇਹਨਾਂ ਨੇ ਮੰਨਣਾ ਹੀ ਨਹੀਂ, ਅਗਰ ਮਗਰ ਕਰੋਗੇ ਬਈ ਪ੍ਰਾਣ ਰਹਿ ਗਏ ਦਿਮਾਗ 'ਚ ਤੇ ਉੱਥੇ ਸੁਪਨੇ ਮੰਗਣੇ ਨੂੰ ਦਿਸ ਗਿਆ। ਕਹਿੰਦਾ ਮੈਂ ਪ੍ਰਤੱਖ ਦੇਖ ਕੇ ਆਇਆ। ਕਹਿੰਦਾ ਲੇਖੇ ਬੱਤੇ ਹੁੰਦੇ ਨੇ, ਨਰਕ ਦਾ ਬਹੁਤਾ ਹੀ ਔਖਾ। ਕਹਿਣ ਲੱਗੇ ਵੀ ਇਸ ਤਰ੍ਹਾਂ ਦੇ ਨਾਲ ਬਾਲਮੀਕ ਤੈਨੂੰ ਦਿਖਾ ਦਿੰਦੇ ਆ ਝਲਕਾ, ਪਰ ਐਂ ਦੱਸ ਜਿਹੜੇ ਤੈਂ ਕਰਮ ਕਰੇ ਨੇ ਇਹਦਾ ਫਲ ਤੈਨੂੰ ਹੀ ਭੋਗਣਾ ਪੈਣਾ, ਕਿਸੇ ਤੇਰੇ ਥਾਂ ਤੇ ਹੋਰ ਨਹੀਂ ਭੋਗਣਾ।